ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਡੀਏ ਨੂੰ ਲੈ ਕੇ। ਸੋ ਦੋਸਤੋ, ਸੁਪਰੀਮ ਕੋਰਟ ਨੇ ਇੱਕ ਬਹੁਤ ਹੀ ਵੱਡਾ ਫੈਸਲਾ ਕੀਤਾ ਹੈ। ਆਪਾਂ ਕਹਿ ਲਈਏ ਕਿ ਇੱਕ ਜਿਹੜਾ ਲੈਂਡਮਾਰਕ ਡਿਸੀਜਨ ਜਾਰੀ ਕੀਤਾ, ਆਲ ਇੰਡੀਆ ਸਾਰੀਆਂ ਹੀ ਸਟੇਟਾਂ ਦੇ ਵਿੱਚ ਇਹ ਦੇਖਣ ਨੂੰ ਮਿਲੇਗਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਜ਼ਿਕਰ ਕਰਾਂਗੇ। ਸੋ ਮਾਨਯੋਗ ਸੁਪਰੀਮ ਕੋਰਟ ਨੇ ਡੀਏ ਦੇ ਲਈ ਕੀ ਡਿਸੀਜਨ, ਫੈਸਲਾ ਜਿਹੜਾ ਡਿਸੀਜਨ ਲਿਆ ਹੈ, ਫੈਸਲਾ ਕੀਤਾ ਹੈ, ਇਸ ਦਾ ਅਸਰ ਪੰਜਾਬ ਦੇ ਮੁਲਾਜ਼ਮਾਂ ਤੇ ਕੀ ਪਵੇਗਾ, ਆਉਣ ਵਾਲੇ ਦਿਨਾਂ ਦੇ ਵਿੱਚ ਡੀਏ ਤੇ ਕੀ ਇਫੈਕਟ ਪੈਣਗੇ, ਇਸ ਦੀ ਸਾਰੀ ਹੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦਵਾਂਗੇ। ਵੀਡੀਓ ਨਾਲ ਐਂਡ ਤੱਕ ਜਰੂਰ ਬਣੇ ਰਹਿਣਾ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਜੇ ਇਸ ਦੀ ਸੁਪਰੀਮ ਕੋਰਟ ਦੀ ਜੇ ਗੱਲ ਕੀਤੀ ਜਾਵੇ ਤਾਂ ਇਹ ਜਿਹੜਾ ਕੇਸ ਹੈਗਾ, ਇਹ ਕੇਸ ਸੀਗਾ ਵੈਸਟ ਬੰਗਾਲ ਦਾ। ਇਹਦਾ ਜਿਹੜਾ ਫੈਸਲਾ ਜਾਰੀ ਕੀਤਾ ਗਿਆ ਹੈ, ਸਾਰੀਆਂ ਸਟੇਟਾਂ ਦੇ ਵਿੱਚ ਇਸ ਫੈਸਲੇ ਦਾ ਅਸਰ ਪਵੇਗਾ। ਸਭ ਤੋਂ ਪਹਿਲਾਂ ਜਿਹੜਾ ਇਹ ਜਾਣਦੇ ਹਾਂ ਕਿ ਇਸ ਕੋਰਟ ਕੇਸ ਦਾ ਮੈਟਰ ਕੀ ਹੈ, ਕਿਉਂ ਇਸ ਇਹ ਕੇਸ ਫਾਈਲ ਕੀਤਾ ਗਿਆ ਔਰ ਇਸ ਦਾ ਫਾਈਨਲ ਡਿਸੀਜਨ ਕੀ ਹੈ। ਇਸ ਤਰ੍ਹਾਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਇੱਦਾਂ ਦੀਆਂ ਸਟੇਟਾਂ ਨੇ ਜਿਹੜੀਆਂ ਸੈਂਟਰ ਪੇ ਕਮਿਸ਼ਨ ਲਾਗੂ ਕੀਤਾ ਗਿਆ ਹੈ, ਪਰ ਕਿਤੇ ਨਾ ਕਿਤੇ ਇੱਕ ਡੀਏ ਨੂੰ ਲੈ ਕੇ ਕਾਫੀ ਵਾਰ ਮੁਲਾਜ਼ਮ ਉਹਨਾਂ ਦੇ ਵਿੱਚ ਜਿਹੜਾ ਇਸ਼ੂ ਦੇਖਣ ਨੂੰ ਜ਼ਰੂਰ ਮਿਲਦਾ ਹੈ। ਨਹੀਂ, ਬਹੁਤ ਹੀ ਜ਼ਿਆਦਾ ਇੱਦਾਂ ਦੀਆਂ ਸਟੇਟਾਂ ਨੇ ਜਿਹੜਾ ਡੀਏ ਹੈ ਉਹ ਬਹੁਤ ਹੀ ਘੱਟ ਹੈ ਜਿਹੜੀਆਂ ਸਟੇਟਾਂ ਦੇ ਵਿੱਚ। ਜੇ ਆਪਾਂ ਕੇਂਦਰ ਸੈਂਟਰ ਦਾ ਜਿਹੜਾ ਪੇ ਸਕੇਲ ਦੇਖੀਏ ਤਾਂ ਇਸ ਤਰ੍ਹਾਂ ਦਾ ਇੱਕ ਕੇਸ ਦੇਖਣ ਨੂੰ ਮਿਲਿਆ ਵੈਸਟ ਬੰਗਾਲ ਦੇ ਵਿੱਚ, ਜਿੱਥੇ ਮੁਲਾਜ਼ਮਾਂ ਨੂੰ ਜੋ ਡੀਏ ਦਿੱਤਾ ਜਾਂਦਾ ਸੀਗਾ ਉਹ ਬਹੁਤ ਹੀ ਘੱਟ ਸੀਗਾ। ਜੇ ਉਹਨਾਂ ਨੂੰ ਜਿਹੜਾ ਪੇ ਜਿਹੜਾ ਕੰਪੇਅਰ ਕੀਤਾ ਜਾਵੇ ਸੈਂਟਰ ਦੇ ਨਾਲ, ਤਾਂ ਸੈਂਟਰ ਦੇ ਸਕੇਲ ਨੂੰ ਦੇਖਿਆ ਜਾਵੇ ਤਾਂ ਸਕੇਲ ਦੇ ਨਾਲ ਇਸ ਨੂੰ ਲੈ ਕੇ ਜਿਹੜਾ ਕਿ ਪਹੁੰਚ ਜਾਂਦੇ ਨੇਗੇ। ਉਹ ਜਿਹੜਾ ਸੈਂਟਰ ਦਾ ਸਕੇਲ ਚੱਲ ਰਿਹਾ ਉਹ ਪਚਵੰਜਾ ਪਰਸੈਂਟ ਚੱਲ ਰਿਹਾ ਅਤੇ ਜਿਹੜਾ ਵੈਸਟ ਬੰਗਾਲ ਦਾ ਜਿਹੜਾ ਸਕੇਲ ਦੇਖਿਆ ਜਾਵੇ ਉਹ ਅਠਾਰਾਂ ਪਰਸੈਂਟ 'ਤੇ ਆ। ਸੋ ਇਸੇ ਚੀਜ਼ ਨੂੰ ਦੇਖਦੇ ਹੋਏ ਮਾਨਯੋਗ ਹਾਈ ਕੋਰਟ ਦਾ ਕੇਸ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ। ਉਹਨਾਂ ਨੇ ਜਿਹੜੀ ਮੁਲਾਜ਼ਮਾਂ ਨੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਸੀਗੀ, ਪਹੁੰਚ ਤੋਂ ਬਾਅਦ ਹਾਈ ਕੋਰਟ ਦੀ ਜਿਹੜਾ ਕਿ ਜਿਹੜਾ ਡਿਸੀਜਨ ਹੈ ਉਹ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਆਇਆ। ਸੋ ਦੋਸਤੋ, ਤੁਹਾਨੂੰ ਹੋਰ ਦੱਸ ਦਈਏ ਕਿ ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਕਲਕੱਤਾ ਹਾਈ ਕੋਰਟ ਨੇ ਵੈਸਟ ਬੰਗਾਲ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਕੀਤਾ ਸੀ, ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਵਾਂਗ ਜਿਹੜਾ ਬਰਾਬਰ ਡੀਏ ਦਿੱਤਾ ਜਾਵੇ। ਜੇਕਰ ਗੱਲ ਕਰੀਏ ਮਾਨਯੋਗ ਸੁਪਰੀਮ ਕੋਰਟ ਦੀ ਇਸ ਵਿੱਚ ਜਿਹੜੇ ਆਰਡਰ ਦੀ, ਤਾਂ ਫਿਰ ਇੱਥੇ ਤੱਕ ਜਿਹੜਾ ਇਹ ਕੇਸ ਕਿਵੇਂ ਪਹੁੰਚਿਆ? ਸੋ ਦੋਸਤੋ, ਦੋ ਹਜ਼ਾਰ ਬਾਈ ਦੇ ਵਿੱਚ ਇਹ ਫੈਸਲਾ ਆਉਣ ਤੋਂ ਬਾਅਦ ਵੈਸਟ ਬੰਗਾਲ ਦੀ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਗਿਆ ਸੀਗਾ। ਇਹ ਦਲੀਲ ਦਿੱਤੀ ਗਈ ਸੀ ਕਿ ਜਿਹੜਾ ਇਹ ਤੁਰੰਤ ਡੀਏ ਬਹਾਲ ਕੀਤਾ ਜਾਵੇ। ਸੋ ਦੋਸਤੋ, ਇਸ ਦੀਆਂ ਜਿਹੜੀਆਂ ਸਤਾਰਾਂ ਪੇਸ਼ੀਆਂ ਜਿਹੜੀਆਂ ਨੇ ਪਾਈਆਂ ਪਾਈਆਂ ਨੇ ਤੇ ਔਰ ਇਹਨਾਂ ਪੇਸ਼ੀਆਂ ਤੋਂ ਬਾਅਦ ਹੀ ਦੋ ਹਜ਼ਾਰ ਪੱਚੀ ਦੇ ਵਿੱਚ ਮਈ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇਹ ਫੈਸਲਾ ਕੀਤਾ ਹੈ। ਸੋ ਜਿਹੜਾ ਕਿ ਜਿਹੜਾ ਇਹ ਦੱਸਦੀ ਕਿ ਜਸਟਿਸ ਸੰਜੇ ਕਰੋਲ ਅਤੇ ਸੰਦੀਪ ਮਹਿਤਾ ਜੀ ਦੇ ਵਿੱਚ ਐਂਟਰੀ ਆਰਡਰ ਪਾਸ ਕੀਤਾ ਹੈ ਔਰ ਇਸ ਦੀ ਜਿਹੜੀ ਅਗਲੀ ਸੁਣਵਾਈ ਹੈ ਜਿਹੜੀ ਉਹ ਅਗਸਤ ਦੇ ਵਿੱਚ ਹੈ। ਔਰ ਸੁਪਰੀਮ ਕੋਰਟ ਨੇ ਇਹ ਵੀ ਫੈਸਲਾ ਜਿਹੜਾ ਕਿ ਕੀਤਾ ਹੈ, ਉਹਨਾਂ ਨੇ ਕਿਹਾ ਹੈ ਕਿ ਮੁਲਾਜ਼ਮਾਂ ਦੇ ਜਿਹੜੇ ਬਾਕੀ ਮੁੱਦੇ ਨੇ, ਉਹਨਾਂ ਦੇ ਉੱਪਰ ਵੀ ਵਿਚਾਰ ਜਿਹੜਾ ਅਗਸਤ ਦੇ ਵਿੱਚ ਕੀਤਾ ਜਾਏਗਾ। ਔਰ ਜੇਕਰ ਗੱਲ ਕਰੀਏ ਡੀਏ ਦੀ, ਵੈਸਟ ਬੰਗਾਲ ਦੇ ਮੁਲਾਜ਼ਮਾਂ ਦੀ ਇਸ ਵਕਤ ਮਹਿਜ਼ ਉਹ ਅਠਾਰਾਂ ਪਰਸੈਂਟ ਡੀਏ ਲੈ ਰਹੇ ਨੇ। ਜੇਕਰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ ਆਪਾਂ ਗੱਲ ਕਰੀਏ ਤਾਂ ਇਸ ਵਕਤ ਉਹ ਪਚਵੰਜਾ ਪਰਸੈਂਟ ਡੀਏ ਆਪਣੀ ਬੇਸਿਕ ਪੈਨਸ਼ਨਰਸ ਤੇ ਬੇਸਿਕ ਸੈਲਰੀ ਦੇ ਉੱਪਰ ਲੈ ਰਹੇ ਨੇ। ਔਰ ਕਮਾਲ ਦੀ ਗੱਲ ਇਹ ਵੀ ਹੈ ਕਿ ਅਠਾਰਾਂ ਪਰਸੈਂਟ ਜਿਹੜਾ ਡੀਏ ਹੈ ਉਹਨਾਂ ਨੂੰ ਵੈਸਟ ਬੰਗਾਲ ਨੂੰ ਦਿੱਤਾ ਜਾ ਰਿਹਾ। ਉਹ ਹਾਲ ਹੀ ਦੇ ਵਿੱਚ ਜਿਹੜਾ ਕਿ ਚਾਰ ਪਰਸੈਂਟ ਡੀਏ ਜਿਹੜਾ ਹੈ ਮੁਲਾਜ਼ਮਾਂ ਨੂੰ ਅਪ੍ਰੈਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਨਸੀਬ ਹੋਇਆ ਹੈ। ਮਾਨਯੋਗ ਸੁਪਰੀਮ ਕੋਰਟ ਨੇ ਜਿਹੜੀ ਇਹ ਚੇਤਾਵਨੀ ਦਿੱਤੀ ਹੈ ਵੈਸਟ ਬੰਗਾਲ ਨੂੰ, ਜਿਹੜੀ ਕਿ ਉਹ ਸਰਕਾਰ ਨੂੰ ਦਿੱਤੀ ਹੈ ਕਿ ਜਿਹੜਾ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਪੈਂਡਿੰਗ ਡੀਏ ਹੈ ਉਸ ਨੂੰ ਬਹਾਲ ਕਰੋ। ਸੋ ਦੋਸਤੋ, ਇਹ ਜਿਹੜਾ ਲੈਂਡਮਾਰਕ ਜਜਮੈਂਟ ਹੈ, ਕਿਉਂ ਹੈ? ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਨੇ ਜਾਂ ਫਿਰ ਕੋਰਟਸ ਨੇ, ਉਹਨੂੰ ਉਹ ਮਾਨਯੋਗ ਸੁਪਰੀਮ ਕੋਰਟ ਤੋਂ ਹੀ ਜਿਹੜੀਆਂ ਚੇਤਾਵਨੀਆਂ ਜਿਹੜੀਆਂ ਨੇ ਉਹ ਪ੍ਰਾਪਤ ਕਰਦੀਆਂ ਨੇ। ਔਰ ਸੁਪਰੀਮ ਕੋਰਟ ਨੇ ਅਗਰ ਜਿਹੜੀ ਵੈਸਟ ਬੰਗਾਲ ਕੇਸ ਦੇ ਵਿੱਚ ਇਹ ਜਿਹੜੀ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਜਿੰਨਾ ਵੀ ਪੈਂਡਿੰਗ ਡੀਏ ਹੈ ਮੁਲਾਜ਼ਮਾਂ ਦਾ, ਉਹ ਬਹਾਲ ਕਰੋ। ਸੋ ਦੋਸਤੋ, ਅਗਰ ਆਪਾਂ ਜੇ ਗੱਲ ਕਰੀਏ ਤੇ ਪੰਜਾਬ ਦੀ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਇਸ ਵਕਤ ਜਿਹੜਾ ਬਿਆਲੀ ਪਰਸੈਂਟ ਡੀਏ ਲੈ ਰਹੇ ਨੇ, ਯਾਨੀ ਕਿ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੋਂ ਹਜੇ ਵੀ ਬਹੁਤ ਹੀ ਪਿੱਛੇ ਜਾ ਰਹੇ ਨੇ। ਉਹ ਪਚਵੰਜਾ ਪਰਸੈਂਟ ਡੀਏ ਇਸ ਵਕਤ ਜਿਹੜਾ ਪ੍ਰਾਪਤ ਕਰਦੇ ਨੇ। ਸੋ ਇਸ ਦੇ ਲਈ ਇਹ ਜਜਮੈਂਟ ਪੂਰੇ ਦੇਸ਼ ਦੇ ਤੇ ਜਿੰਨੇ ਵੀ ਮੁਲਾਜ਼ਮ ਨੇ, ਚਾਹੇ ਉਹ ਕੇਂਦਰ ਦੇ ਮੁਲਾਜ਼ਮ ਨੇ, ਚਾਹੇ ਉਹ ਸਟੇਟ ਦੇ ਮੁਲਾਜ਼ਮ ਨੇ, ਵੱਖ-ਵੱਖ ਸਰਕਾਰਾਂ ਦੇ ਮੁਲਾਜ਼ਮ ਨੇ, ਦੇ ਉੱਪਰ ਇਸ ਜਜਮੈਂਟ ਦਾ ਅਸਰ ਜਿਹੜਾ ਉਹ ਲਾਜ਼ਮੀ ਪਵੇਗਾ, ਸੋ ਦੇਖਣ ਨੂੰ ਮਿਲੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਬਣੇ ਰਹਿਣਾ ਚੈਨਲ ਦੇ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।